ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਸਿਨੋਨਿਮ ਕਰਾਂਗੇ, ਜਿਨ੍ਹਾਂ ਨੂੰ ਪੰਜਾਬੀ ਵਿੱਚ ਸਮਾਨਾਰਥੀ ਜਾਂ ਸਮਾਂਤਰ ਸ਼ਬਦ ਵੀ ਕਿਹਾ ਜਾਂਦਾ ਹੈ। ਅੰਗਰੇਜ਼ੀ ਦੇ ਵਿੱਚ ਬਹੁਤ ਸਾਰੇ ਸ਼ਬਦਾਂ ਦੇ ਇੱਕੋ ਹੀ ਅਰਥ ਹੁੰਦੇ ਹਨ, ਜਿਵੇਂ ਕਿ ਮੁਸ਼ਕਲ ਨੂੰ ਡਿਫੀਕਲਟ ਜਾਂ ਹਾਰਡ ਵੀ ਕਹਿੰਦੇ ਹਨ। ਇਸੇ ਹੀ ਤਰ੍ਹਾਂ ਵਧੀਆ ਨੂੰ ਫਾਈਨ, ਗੁੱਡ, ਖੁਸ਼ ਨੂੰ ਹੈਪੀ, ਗਲੈਡ, ਮਜ਼ੇਦਾਰ ਨੂੰ ਅਮਿਊਜ਼ਿੰਗ, ਫਨੀ, ਪੂਰਾ ਹੋਣਾ ਨੂੰ ਕੰਪਲੀਟ, ਫਿਨਿਸ਼, ਤੇਜ਼ ਨੂੰ ਕੁਇਕ, ਫਾਸਟ, ਮਹਾਨ ਨੂੰ ਗ੍ਰੇਟ, ਫੈਂਟਾਸਟਿਕ, ਝੂਠ ਨੂੰ ਅਨਟਰੂ, ਫਾਲਸ, ਛੱਡਣਾ ਨੂੰ ਲੀਵ, ਐਗਜ਼ਿਟ, ਬੁਰਾ ਨੂੰ ਬੈਡ, ਈਵਲ, ਪੁੱਛਗਿੱਛ ਨੂੰ ਇਨਕੁਆਰ ਜਾਂ ਇਨਵੈਸਟੀਗੇਟ ਵੀ ਆਖਦੇ ਹਨ।